ਸਤਿ ਸ਼੍ਰੀ ਅਕਾਲ ਜੀ, Jagdeep diary farm ਤੇ ਅੱਜ ਇੱਕ ਨਵਾਂ ਨਗੀਨਾ ਲੈ ਕੇ ਹਾਜ਼ਰ ਹਾਂ। ਦੋ ਦੰਦ ਵੱਛੀ ਦੱਸਦੇ ਨੇ, ਜਰਸੀ ਪਿਓਰ ਪਿਓਰ ਬਰੀਡ ਦੇ ਵਿੱਚ, ਮਗਰ ਵੀ ਜਰਸੀ ਵੱਛੀ ਦਦੀ ਜਿਹੜੀ ਗੱਲ ਕਰਨ ਵਾਲੀ ਆ, ਪਿਓਰ ਬਰੀਡਰ ਵੱਛੀ ਆਪਾਂ ਲੈ ਕੇ ਹਾਜ਼ਰ ਹਾਂ। ਥਣ ਚੱਡਾ ਦੀ ਖੁੱਲੀ ਲੈਣ ਲੇਵੇ ਦੀ, ਵਧੀਆ ਅਡਰ, ਸੋਹਣੀ ਵੱਛੀ ਦਦੀਆਂ, ਪਿਓਰ ਜਰਸੀ ਜਿਹਨੂੰ ਕਹਿ ਦਿੰਦੇ ਆ, ਪੰਜਾਬ ਦੀ ਜਰਸੀ ਜਿਹੜੀ ਗੱਲ ਕਰਨ। ਹਾਂ, ਕਰਦੇ ਆ ਵੀਰ ਨਾਲ ਗੱਲ ਦੀ। ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਤੁਸੀਂ?
ਵਧੀਆ ਵਧੀਆ। ਵੀਰ ਜੀ, ਇਹਦੇ ਥੱਲੇ ਟੋਟਲ ਕਿੰਨਾ ਦੁੱਧ ਜੇ ਆਪਣੇ ਕੋਲ?
ਹੁਣ ਇਹ ਵਕਤ 15 ਕਿਲੋ ਹੈਗਾ ਜੀ।
15 ਕਿਲੋ ਜਿੱਦਾਂ ਦੀਆਂ।
18 19 ਕਿਲੋ ਦੁੱਧ ਭਰ ਦੂਗੀ।
18 19 ਕਿਲੋ। ਮੂੰਹ ਕਿੱਦਾਂ ਵੀਰ ਜੀ ਦੀਆਂ?
ਮੂੰਹ ਅਜੇ ਦੋ ਦੰਦ ਚ।
ਵੀਰ ਜੀ, ਕਹਿ ਦਿੰਦੇ ਆ ਦੋਂਦੀ, ਕਈ ਵਾਰੀ ਮਗਰੋਂ ਚੌਗੀ ਨਿਕਲ ਆਉਂਦੀ ਆ, ਦੰਦ ਪੁੱਟ ਕੇ ਜ਼ਰੂਰ ਦਿਖਾਓ। ਵਾਕਈ ਵੀ ਭਾਜੀ ਪਿਓਰ ਦੋਂਦੀ ਵੱਛੀ ਦਦੀਆਂ ਤੇ 18 19 ਕਿਲੋ ਭਾਈ ਦਦੀਆਂ।
18 19 ਕਿਲੋ ਦੁੱਧ ਭਰ ਦੂਗੀ। 5-6 ਦਿਨ ਹੋਏ ਸੂਈ ਨੂੰ ਜੀ।
ਹਾਂ, ਹੁਣ ਟੋਟਲ ਕੰਡੇ ਵਾਲਾ ਦੁੱਧ ਕਿੰਨਾ ਹੋਊਗਾ ਵੀਰ ਜੀ?
15 ਕਿਲੋ।
15 ਕਿਲੋ ਵੀਰ ਜੀ ਹੁਣੀ ਕਹਿੰਦੇ ਵੀ ਕੰਡੇ ਵਾਲਾ ਅੱਜ ਦੀ ਘੜੀ ਦੇ ਵਿੱਚ ਦੁੱਧ ਤਿਆਰ ਆ, ਪਿਓਰ ਬਰੀਡਰ ਜਿਹਨੂੰ ਜਰਸੀ ਕਹਿ ਦਿੰਦੇ। ਖੋਲਿਓ ਵੀਰ ਜੀ ਮਾੜੀ ਜੀ। ਤੇ ਥਣ ਚੱਡਾ ਵੀਰੇ ਮੋਟਾ ਮੋਟਾ ਥਣ ਲੱਗਾ ਦਦੀਆਂ ਤੇ ਸੋਹਣੀ ਬਰੀਡ ਵਾਲੀ ਵੱਛੀ ਜਿਹੜੀ ਆ, ਲੰਬਾਈ ਦੀ ਵੀ ਸੋਹਣੀ ਆ ਜਿਹੜੀ ਗੱਲ ਕਰਨ ਵਾਲੀ ਆ। ਤੇ ਤਾਜੀ ਸੂਈ ਵੱਛੀ ਮਗਰ ਦੇ, ਲੇਵਾ ਲੂਆ ਐ ਸੋਹਣਾ ਲੱਗਾ, ਅਡਰ ਫਿਟਿੰਗ ਵਾਲਾ ਲੇਵਾ ਜਿਹੜੀ ਗੱਲ ਕਰਨ ਵਾਲੀ ਆ। ਮੋੜ ਲਓ ਵੀਰ ਜੀ ਜਿਹੜੀ ਗੱਲ ਕਰਨ ਵਾਲੀ ਆ। ਬਾਕੀ ਛੋਟਾ ਕੰਨ, ਪੰਜਾਬ ਦੀ ਜਰਸੀ ਸਭ ਤੋਂ ਖਾਸ ਮੂੰਹ ਤੇ ਪੰਜਾਬ ਵਾਲੀ ਜਰਸੀ ਦੀ ਸਭ ਤੋਂ ਜ਼ਿਆਦਾ ਡਿਮਾਂਡ ਹੁੰਦੀ ਜਿਹੜੀ ਗੱਲ ਕਰਨ ਵਾਲੀ ਵੀ ਪੰਜਾਬ ਵਾਲੀ ਜਰਸੀ ਦੀ ਲੈਣੀ ਆ ਜਿਹੜੀ ਗੱਲ ਕਰਨ ਵਾਲੀ ਆ। ਤੇ ਮਗਰ ਜਿਹੜਾ ਬੱਚਾ ਉਹ ਵੀ ਕਾਲੇ ਰੰਗ ਦੀ ਵੱਛੀ ਜਿਹੜੀ ਆ, ਉਹ ਵੀ ਜਰਸੀ ਪਿਓਰ ਆ। ਤੇ ਬਾਕੀ ਵਿਰਲ ਤੇ ਉਹਨੂੰ ਥਣ ਤੇ ਵਿਰਲ ਤੇ ਉਹਨੂੰ ਥਣ ਲੱਗਾ। ਤੇ ਬਾਕੀ ਵੀਰ ਉਹਨਾਂ ਦਾ ਮੁੱਲ ਦੀ ਕਰਦੇ ਗੱਲ। ਤੇ ਕੀਮਤ ਵੀਰ ਜੀ ਦੀ ਕਿੰਨੀ ਕਰਦੇ ਜਦੀਆਂ?
ਕੀਮਤ ਵੀਰ ਜੀ 60 ਮੰਗੀ, ਹਾਂ ਨਾ 55,000 ਦੀ।
ਵੀਰ ਜੀ ਉਹਨਾਂ ਨੇ ਮੁੱਲ ਵੀ ਬਿਲਕੁਲ ਜਾਇਜ਼ ਕੀਤਾ, ਕੋਈ ਮਾਣ ਤਾਨ ਹਜ਼ਾਰ ਖੰਡ ਦਾ ਵੀਰ ਜੀ ਕਰ ਦਿਓ, ਗਾਹਕ ਕੋਈ ਮਾਣ ਤਾਨ ਕਰਿਓ ਜ਼ਰੂਰ ਹੈ।
ਉਹ ਕਰਦਾ ਕੋਈ ਨਹੀਂ।
ਇਹ ਨਾ ਵੀਰ ਜੀ ਉਹਨੇ ਕਹਿੰਦੇ ਆ ਵੀ ਮੁੱਲ 55,000 ਆ ਤੇ ਕੋਈ ਹਜ਼ਾਰ ਖੰਡ ਦਾ ਮਾਣ ਤਾਨ ਕਰ ਦਾਂਗੇ, ਪਰ ਵੱਛੀ ਜਿਹਨੂੰ ਆਪਾਂ ਸਪੈਸ਼ਲ ਦਾਣਾ ਕਹਿੰਦੇ ਆ, ਸਪੈਸ਼ਲ ਦਾਣਾ ਆ ਜਿਹੜੀ ਗੱਲ ਕਰਨ ਵਾਲੀ ਆ, ਪਿਓਰ ਜਰਸੀ ਵੈੜ ਜਿਹੜੀ ਗੱਲ ਕਰਨ ਵਾਲੀ ਆ। ਤੇ ਬਾਕੀ ਵੀਰ ਜੀ ਆਪਣਾ ਐਡਰੈਸ ਦੇ ਦਿਓ, ਜ਼ਿਲ੍ਹਾ ਕਿਹੜਾ ਜੇ ਵੀਰ ਜੀ ਜੀ?
ਜ਼ਿਲ੍ਹਾ ਗੁਰਦਾਸਪੁਰ।
ਅੱਛਾ ਅੱਛਾ। ਤੇ ਬਾਕੀ ਕੋਈ ਨਹੀਂ, ਫੋਨ ਦੇ ਉੱਤੇ ਕਨੈਕਟ ਵੀਰ ਨੰਬਰ ਆਪਾਂ ਚਲਾ ਦਾਂਗੇ। ਤੇ ਜ਼ਿਲ੍ਹਾ ਗੁਰਦਾਸਪੁਰ ਆ, ਨੇੜੇ ਫਤਿਹਗੜ੍ਹ ਚੂੜੀਆਂ ਪੈਂਦਾ ਆ। ਦੂਜੇ ਦਾ ਇੱਥੋਂ ਅੰਮ੍ਰਿਤਸਰ ਆਪਾਂ ਨੂੰ ਪੈਂਦਾ ਟੋਟਲ 30 32 ਕਿਲੋਮੀਟਰ ਦੇ ਆ। ਤੇ ਬਾਕੀ ਆਪਾਂ ਉੱਤੇ ਸਕਰੀਨ ਦੇ ਉੱਤੇ ਵੀਰ ਉਹਨਾਂ ਦਾ ਨੰਬਰ ਚਲਾ ਦਾਂਗੇ। ਜਰਸੀ ਪਿਓਰ ਵੈੜ ਦੀ ਆਪਾਂ ਵੀਡੀਓ ਅਪ ਡਾਊਨ ਕਰਕੇ ਚੈਨਲ ਤੇ ਚਲਾ ਦਾਂਗੇ Jagdeep diary farm ਤੇ।